ਦੋਸਤੋ ਨਮਸਕਾਰ, ਤੋ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਤੋ ਅੱਜ ਦੋਸਤੋ ਕੁਝ ਰਿਲੈਕਸ ਹੋ ਕੇ ਤੁਹਾਡੇ ਨਾਲ ਗੱਲਾਂ ਕਰਾਂਗੇ, ਕਿਉਂਕਿ 2024 ਦੇ ਇਲੈਕਸ਼ਨ ਜਿਹੜੇ ਨੇ ਉਹ, ਉਹਨਾਂ ਦਾ ਰਿਜ਼ਲਟ ਕੱਲ੍ਹ ਤੁਸੀਂ ਦੇਖ ਲਿਆ ਤੇ ਸੁਭਾਵਿਕ ਸੀ ਇਹ ਚੀਜ਼ਾਂ, ਕਿਉਂਕਿ ਕੁਝ ਸੁਪਨੇ ਜਿਹੜੇ ਲੋਕ ਦੇਖ ਰਹੇ ਸੀ ਜਾਂ ਆਮ ਜਨਤਾ ਦਿਖਾ ਰਹੇ ਸੀ, ਉਹਨਾਂ ਤੋਂ ਸ਼ਾਇਦ ਉਹਨਾਂ ਦੀ ਜਿਹੜੀ ਹੈ ਉਹ ਨੀਂਦ ਵੀ ਖੁੱਲ੍ਹ ਗਈ ਹੈ ਤੇ ਸੁਪਨੇ ਵੀ ਟੁੱਟ ਗਏ ਨੇ। ਕਿਉਂਕਿ ਭਾਰਤ ਜਿਹੜਾ ਹੈ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਤੁਸੀਂ ਸਾਰੇ ਜਾਣਦੇ ਹੋ ਇਸ ਗੱਲ ਨੂੰ। ਤੋ ਲੋਕਤਾਂਤਰਿਕ ਦੇਸ਼ ਦੇ ਵਿੱਚ ਇਲੈਕਸ਼ਨ ਲੋਕਤਾਂਤਰਿਕ ਤਰੀਕੇ ਦੇ ਨਾਲ ਹੋਣਾ ਜ਼ਰੂਰੀ ਹੈ। ਤੋ ਇਸ ਵਾਰ ਜੋ ਨਤੀਜੇ ਸਾਡੇ ਸਾਹਮਣੇ ਆਏ ਨੇ, ਉਹ ਲੋਕਤੰਤਰ ਨੂੰ ਬਚਾਉਣ ਲਈ ਜ਼ਰੂਰੀ ਸੀ, ਕਿਉਂਕਿ ਪਿਛਲਾ ਜਿਹੜਾ 1.5-2 ਮਹੀਨੇ ਦਾ ਜਿਹੜਾ ਵਕਫਾ ਉਹ ਗੁਜ਼ਰਿਆ ਔਰ ਭਾਰਤ ਨੂੰ ਸੈਕੂਲਰ ਤੋਂ ਜਿਹੜਾ ਉਹ ਡਿਕਟੇਟਰ ਬਣਾਉਣ ਦੀ ਜਿਹੜੀ ਇੱਕ ਸਾਜ਼ਿਸ਼ ਹੋ ਰਹੀ ਸੀ, ਸ਼ਾਇਦ ਉਹਦੇ ਤੋਂ ਜਿਹੜਾ ਥੋੜ੍ਹਾ ਜਿਹਾ ਹੁਣ ਉਹ ਪਾਰਟੀ ਪਿੱਛੇ ਹਟੇਗੀ, ਕਿਉਂਕਿ ਪਿਛਲੀ ਵਾਰ ਨਾਲੋਂ ਕਾਫੀ ਉਹਨਾਂ ਦਾ ਨੁਕਸਾਨ ਹੋਇਆ ਔਰ ਇਹਦਾ ਜਿਹੜਾ ਕਸੂਰਵਾਰ ਹੈ ਉਹ ਖੁਦ ਨੇ। ਮੇਰੀ ਨਿੱਜੀ ਰਾਏ ਇਹ ਹੈ ਕਿ ਇਹ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਅਸੀਂ ਦੇਖਿਆ ਕਿ ਲੋਕ ਵੱਖ-ਵੱਖ ਕਮਿਊਨਿਟੀਆਂ ਦੇ, ਵੱਖ-ਵੱਖ ਧਰਮਾਂ ਦੇ ਜਿਹੜੇ ਨੇ, ਉਹ ਪਾਰਟੀ ਵਿਸ਼ੇਸ਼ ਦੇ ਪਿੱਛੇ ਲੱਗ ਕੇ ਆਪਣੀ ਜਿਹੜੀ ਆਪਣੇ ਸਟੇਟ ਦੀ ਪਹਿਚਾਣ ਹੈ ਉਹਨੂੰ ਗਵਾ ਰਹੇ ਸੀ। ਤੋ ਇਸ ਵਾਰੀ ਜਿਹੜਾ ਇਹ ਇੱਕ ਬੜਾ ਵੱਡਾ ਜਿਹੜਾ ਫੈਸਲਾ ਜਨਤਾ ਦਾ, ਲੋਕਾਂ ਦਾ ਜਿਹੜਾ ਸਾਹਮਣੇ ਆਇਆ, ਜਿਨ੍ਹਾਂ ਨੇ ਉਸ ਪਾਰਟੀ ਦੇ ਉਹਨਾਂ ਧਾਰਮਿਕ ਨਾਅਰਿਆਂ ਨੂੰ ਜਿਹੜਾ ਉਹ ਨਕਾਰਿਆ ਔਰ ਜਿਹੜੇ ਲੋਕ ਸੰਵਿਧਾਨ ਦੀ ਗੱਲ ਕਰਦੇ ਨੇ, ਜਿਹੜੇ ਲੋਕ ਲੋਕਤੰਤਰ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅੱਗੇ ਲਿਆਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ। ਤੋ ਸਭ ਤੋਂ ਪਹਿਲੇ ਅਸੀਂ ਗੱਲ ਸ਼ੁਰੂ ਕਰਦੇ ਹਾਂ ਜਲੰਧਰ ਤੋਂ। ਸਾਡੇ Congress ਦੇ ਕੈਂਡੀਡੇਟ ਚਰਨਜੀਤ ਚੰਨੀ ਜੀ ਜਿੱਤੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਵੱਡੇ ਮਾਰਜਨ ਤੋਂ ਜਿੱਤੇ ਨੇ। ਲਗਭਗ 1,75,000 ਜਿਹੜੀਆਂ ਵੋਟਾਂ ਨੇ, ਉਹਦਾ ਮਾਰਜਨ ਉਹਨਾਂ ਨੇ ਜਿਹੜਾ ਅਚੀਵ ਕੀਤਾ। ਤੋ ਬੜੀ ਸ਼ਲਾਘਾ ਦੀ ਗੱਲ ਹੈ ਕਿ ਲੋਕਾਂ ਨੇ ਉਹਨਾਂ ਦੇ ਵਿੱਚ ਇੱਕ ਆਸ, ਇੱਕ ਉਮੀਦ ਜਿਹੜੀ ਰੱਖੀ ਹੈ ਔਰ ਮੈਨੂੰ ਉਮੀਦ ਹੈ ਕਿ ਚਰਨਜੀਤ ਚੰਨੀ ਜੀ ਉਹਨਾਂ ਦੀਆਂ ਉਮੀਦਾਂ ਦੇ ਉੱਪਰ ਜਿਹੜੇ ਉਹ ਖਰੇ ਉਤਰਨਗੇ। ਤੋ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਚਰਚਾ। ਤੋ ਅੱਜ ਦੀ ਚਰਚਾ ਦਾ ਵਿਸ਼ੇ ਹੈ 2024 ਦੇ ਇਲੈਕਸ਼ਨ। ਤੋ 2024 ਦੇ ਇਲੈਕਸ਼ਨ ਦੀ ਚਰਚਾ ਅਸੀਂ ਦੋ ਪਾਰਟ ਦੇ ਵਿੱਚ ਰੱਖਾਂਗੇ, ਇੱਕ ਸਾਡੇ ਦੇਸ਼ ਦੇ ਉੱਤੇ ਕੀ ਇੰਪੈਕਟ ਹੈ ਇਹਨਾਂ ਦਾ ਤੇ ਸਾਡੇ ਜਲੰਧਰ ਸ਼ਹਿਰ ਜਾਂ ਪੰਜਾਬ ਦੇ ਉੱਪਰ ਇਹਨਾਂ ਦਾ ਕੀ ਇੰਪੈਕਟ ਹੋਏਗਾ। ਤੋ ਭਾਰਤ ਵਾਸੀ ਹੋਣ ਦੇ ਨਾਤੇ ਅਸੀਂ ਪਹਿਲੇ ਗੱਲ ਕਰਦੇ ਹਾਂ ਸਾਡੇ ਦੇਸ਼ ਦੀ। ਤੋ ਜੋ ਸੋਚਿਆ ਸੀ ਮੈਂ, ਉਹਦੇ ਮੁਤਾਬਿਕ ਹੋਇਆ, ਕਿਉਂਕਿ ਜਿੱਦਾਂ ਤੁਸੀਂ ਪਿਛਲੇ ਵੀ ਮੇਰੀਆਂ ਵੀਡੀਓਜ਼ ਦੇ ਵਿੱਚ ਦੇਖਿਆ ਕਿ ਭਾਰਤ ਨੂੰ ਕਿਸ ਤਰ੍ਹਾਂ ਇੱਕ ਲੋਕਤੰਤਰ ਤੋਂ ਡਿਕਟੇਟਰਸ਼ਿਪ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹਦੇ ਵਿੱਚ ਸ਼ਾਇਦ ਜਿਹੜਾ ਉਹ ਨਾਕਾਮਯਾਬ ਹੋਏ ਨੇ। ਤੇ ਲੋਕਤੰਤਰ ਦੇ ਵਿੱਚ ਜਿਹੜੇ ਲੋਕ ਹੁੰਦੇ ਨੇ, ਉਹ ਸਭ ਤੋਂ ਵੱਡੀ ਤਾਕਤ ਹੁੰਦੇ ਨੇ। ਤੇ ਅੱਜ ਲੋਕਾਂ ਨੇ ਜਿਹੜਾ ਉਹ ਦੱਸ ਦਿੱਤਾ ਹੈ ਕਿ ਲੋਕਤੰਤਰ ਲੋਕਾਂ ਦੇ ਹੱਥ ਹੈ, ਨਾ ਕਿ ਕਿਸੇ ਸੱਤਾਧੀਰ ਪਾਰਟੀ ਦੇ ਵਿੱਚ।
ਤੋ ਜੋ ਰਿਜ਼ਲਟ ਤੁਹਾਡੇ ਸਾਹਮਣੇ ਆਏ ਨੇ ਕਿ ਲਗਭਗ ਜਿਹੜਾ ਬਾਟਮ ਲਾਈਨ ਦੇ ਉੱਪਰ ਹੈ, ਉਹ NDA ਦੀ ਪਾਰਟੀ ਹੈ। ਇੱਥੇ ਹੀ ਕੁਝ ਲੋਕਾਂ ਦੇ ਮਨ ਦਾ ਜਿਹੜਾ ਮੈਂ ਵਹਿਮ ਕੱਢ ਦੇਣਾ ਚਾਹਾਂਗਾ। ਜੇ ਤੁਸੀਂ ਤੱਥਾਂ ਦੇ ਆਧਾਰ ਤੇ ਗੱਲ ਕਰੋ ਤੇ ਹਮੇਸ਼ਾ ਇਹ ਇਲਜ਼ਾਮ ਲੱਗਦਾ ਆਇਆ ਕਿ ਇੰਡੀਆ ਅਲਾਇੰਸ ਪਾਰਟੀ ਜਿਹੜੀ ਆ, ਉਹ ਸ਼ਾਇਦ 26 ਪਾਰਟੀਆਂ ਦਾ ਮੇਲ ਹੋ ਕੇ ਬਣੀ ਹੋਈ ਹੈ ਤੇ ਉਹਨਾਂ ਦਾ ਮੁਕਾਬਲਾ ਜਿਹੜਾ ਹੈ ਉਹ Narendra Modi ਨਾਲ ਕੀਤਾ ਜਾ ਰਿਹਾ ਸੀ। ਲੇਕਿਨ ਇੱਥੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ ਕਿ NDA ਵੀ ਜਿਹੜੀ ਆ, ਉਹ ਲਗਭਗ 35 ਤੋਂ 38 ਪਾਰਟੀਆਂ ਦਾ ਇੱਕ ਗੱਠਜੋੜ ਹੈ। ਤੋ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੈ ਕਿ ਸ਼ਾਇਦ ਇੰਡੀਆ ਦਾ ਮੁਕਾਬਲਾ ਸਿਰਫ Narendra Modi ਦੇ ਨਾਲ ਹੋ ਰਿਹਾ, ਉਹ ਸ਼ਾਇਦ ਗਲਤ ਹੈ। ਹਾਂ, ਉਹਨਾਂ ਨੂੰ ਐਜ਼ ਏ ਲੀਡਰ ਜਿਹੜਾ ਹੈ ਉਹ ਰਿਪਰੈਜ਼ੈਂਟ ਕਰਨ ਲਈ ਅੱਗੇ ਲਿਆਂਦਾ ਗਿਆ ਸੀ ਕਿ ਉਹ ਲੀਡ ਕਰ ਰਹੇ ਨੇ NDA ਨੂੰ। ਲੇਕਿਨ ਅਖੀਰ ਸਮਿਆਂ ਦੇ ਵਿੱਚ ਜਿਹੜੀਆਂ ਗੱਲਾਂ ਹੋਈਆਂ ਨੇ, ਤੋ NDA ਦੀ ਜਿਹੜੀਆਂ ਅਲਾਇੰਸ ਪਾਰਟੀਆਂ ਨੇ, ਉਹਨਾਂ ਨੂੰ ਵੀ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਅਖੀਰਲੇ ਸਮੇਂ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਇਲੈਕਸ਼ਨ ਪ੍ਰਚਾਰ ਕੀਤਾ, ਉਹ ਸ਼ਾਇਦ ਲੋਕਤਾਂਤਰਿਕ ਨਹੀਂ ਸੀ, ਕਿਉਂਕਿ ਹਰ ਸਟੇਜ ਦੇ ਉੱਪਰ ਉਹਨਾਂ ਨੇ ਹਿੰਦੂ ਮੁਸਲਮਾਨ ਦਾ ਜਿਹੜਾ ਉਹ ਨਾਅਰਾ ਜਿਹੜਾ ਉਹਨੂੰ ਬੋਲਿਆ, ਹਰ ਜਗ੍ਹਾ ਮੁਸਲਿਮ ਭਾਈਚਾਰੇ ਨੂੰ ਜਿਹੜਾ ਟਾਰਗੇਟ ਕੀਤਾ ਗਿਆ। ਤੋ ਇਹ ਚੀਜ਼ਾਂ ਜਿਹੜੀਆਂ ਨੇ ਸ਼ਾਇਦ ਲੋਕਤੰਤਰ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਔਰ ਮੇਰਾ ਖਿਆਲ ਹੈ ਇਸ ਗੱਲ ਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ, ਉਹਨਾਂ ਨੂੰ ਇਸ ਚੀਜ਼ ਦਾ ਜਵਾਬ ਮਿਲ ਵੀ ਗਿਆ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਅਸੀਂ ਗੱਲ ਕਰ ਰਹੇ ਸੀ ਕਿ ਰਾਮ ਰਾਮ ਦਾ ਨਾਮ ਲੈ ਕੇ ਜਿਹੜੀਆਂ ਵੋਟਾਂ ਮੰਗੀਆਂ ਜਾ ਰਹੀਆਂ ਨੇ। ਮੈਂ ਪਹਿਲੇ ਹੀ ਇਹ ਗੱਲ ਕਲੀਅਰ ਕਰ ਦਿਆਂ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਲੇਕਿਨ ਧਰਮ ਦਾ ਜਿਹੜਾ ਵਪਾਰ ਲੋਕ ਬਣਾਉਂਦੇ ਨੇ, ਅਸੀਂ ਹਮੇਸ਼ਾ ਉਹਨਾਂ ਦੇ ਖਿਲਾਫ ਗੱਲ ਕਰਦੇ ਆਏ ਹਾਂ ਤੇ ਕਰਦੇ ਹੀ ਰਹਾਂਗੇ। ਤੋ ਇੱਥੇ ਵੀ ਜਿਹੜਾ ਰਾਮ ਮੰਦਿਰ ਦੇ ਨਾਮ ਦੇ ਉੱਤੇ ਲੋਕਾਂ ਦੇ ਘਰ ਘਰ ਪ੍ਰਚਾਰ ਕੀਤਾ ਜਾ ਰਿਹਾ ਸੀ। ਤੁਸੀਂ ਦੇਖਿਆ ਹੋਣਾ ਕਿ ਲਾਸਟ ਇਲੈਕਸ਼ਨ ਕੈਂਪੇਨਿੰਗ ਦੇ ਵਿੱਚ ਕਨ੍ਹਈਆ ਮਿੱਤਲ ਜੀ, ਜਿਹੜੇ ਬੜੇ ਇੱਕ ਮਸ਼ਹੂਰ ਸਿੰਗਰ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਸੀ ਔਰ ਹਿੰਦੂਤਵ ਦਾ ਜਿਹੜਾ ਨਾਅਰਾ ਉਹਨੂੰ ਬੁਲੰਦ ਕਰ ਰਹੇ ਸੀ। ਦੇਖੋ, ਕਿਸੇ ਵੀ ਧਰਮ ਦੇ ਲਈ ਗੱਲ ਕਰਨਾ ਚੰਗੀ ਗੱਲ ਹੈ, ਉਸ ਧਰਮ ਦਾ ਪ੍ਰਚਾਰ ਕਰਨਾ, ਪ੍ਰਸਾਰ ਕਰਨਾ ਅੱਛੀ ਗੱਲ ਹੈ, ਲੇਕਿਨ ਉਸ ਦੀ ਆੜ ਦੇ ਵਿੱਚ ਕਿਸੇ ਦੂਸਰੇ ਧਰਮ ਨੂੰ ਜਿਹੜਾ ਉਹ ਨੀਚਾ ਦਿਖਾਣਾ, ਇਹ ਗੈਰ ਸੰਵਿਧਾਨਿਕ ਹੈ। ਸਾਡਾ ਦੇਸ਼ ਲੋਕਤੰਤਰ ਹੈ ਤੇ ਲੋਕਤੰਤਰ ਦੇ ਵਿੱਚ ਇਹ ਚੀਜ਼ਾਂ ਨਹੀਂ ਹੋ ਸਕਦੀਆਂ ਔਰ ਸਾਡੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਕਿ ਹਰ ਇਨਸਾਨ ਨੂੰ ਇਹ ਹੱਕ ਹੈ ਕਿ ਉਹ ਆਪਣੇ ਧਰਮ ਨੂੰ ਆਪਣੇ ਤਰੀਕੇ ਦੇ ਨਾਲ ਮੰਨ ਸਕੇ। ਤੋ ਇਹ ਚੀਜ਼ਾਂ ਜਿਹੜੀਆਂ ਸ਼ਾਇਦ BJP ਲਈ, NDA ਲਈ ਜਿਹੜੀਆਂ ਉਹ ਦੋ ਧਾਰੀ ਤਲਵਾਰ ਸਾਬਿਤ ਹੋਈਆਂ ਨੇ, ਕਿਉਂਕਿ ਨਾਅਰਾ ਇਹਨਾਂ ਦਾ ਸੀ ਕਿ "जो राम को लाए हैं, हम उनको लाएंगे।" ਤੋ ਮੈਂ ਤਾਂ ਪਹਿਲੇ ਵੀ ਵੀਡੀਓ 'ਚ ਕਹਿੰਦਾ ਰਿਹਾ ਕਿ ਪ੍ਰਭੂ ਸ਼੍ਰੀ ਰਾਮਚੰਦਰ ਜੀ ਉਹ ਭਾਰਤ ਦੇ ਕਣ ਕਣ ਦੇ ਵਿੱਚ ਨੇ। ਇਹ ਪੰਜਾਬ ਹੋਏ, ਗੁਜਰਾਤ ਹੋਏ, ਬੰਗਾਲ ਹੋਏ, ਕੋਈ ਵੀ ਸਟੇਟ ਤੁਸੀਂ ਲਾਓ, ਹਰ ਜਗ੍ਹਾ ਜਿਹੜੇ ਉਹਨਾਂ ਦੇ ਅਨੁਯਾਈ ਤੁਹਾਨੂੰ ਮਿਲਦੇ ਨੇ। ਤੋ ਐਸਾ ਕੋਈ ਇਨਸਾਨੀ ਰੂਪ ਦੇ ਵਿੱਚ ਕੋਈ ਹੈ ਕੋਈ ਜੋ ਰਾਮ ਨੂੰ ਲੈ ਕੇ ਆ ਸਕੇ? ਇਹ ਪਹਿਲੇ ਤਾਂ ਗੱਲ ਹੀ ਗਲਤ ਹੈ ਨਾ। ਤੁਸੀਂ ਭਗਵਾਨ ਨੂੰ ਲਿਆਉਣ ਦੀ ਗੱਲ ਕਰ ਰਹੇ ਹੋ, ਭਗਵਾਨ ਤਾਂ ਸਾਡੇ ਦਿਲਾਂ ਦੇ ਵਿੱਚ ਨੇ। ਤੋ ਇਹ ਜਿਹੜਾ ਨਾਅਰਾ ਹੈ, ਕੁਛ ਹੱਦ ਤੱਕ ਤੁਸੀਂ ਗਲਤ ਜਿਹੜਾ ਬੋਲਿਆ ਸੀ, ਜਿਸ ਦੀ ਭਰਪਾਈ ਅੱਜ ਤੁਹਾਨੂੰ ਕਰਨੀ ਪੈ ਰਹੀ ਹੈ ਔਰ ਭਰਪਾਈ ਐਡੀ ਵੱਡੀ ਕਰਨੀ ਪੈ ਰਹੀ ਹੈ ਕਿ ਅਯੋਧਿਆ ਦੇ ਵਿੱਚ ਤੁਸੀਂ ਰਾਮ ਮੰਦਿਰ ਬਣਾ ਕੇ ਸਾਰੇ ਦੇਸ਼ ਦੇ ਵਿੱਚੋਂ ਉਹਦੇ ਨਾਮ ਦੇ ਉੱਤੇ ਵੋਟਾਂ ਮੰਗ ਰਹੇ ਸੀ ਅਤੇ ਤੁਸੀਂ ਅਯੋਧਿਆ ਹੀ ਸੀਟ ਹਾਰ ਗਏ ਹੋ।
ਇਹ ਤੁਹਾਡੇ ਸਾਹਮਣੇ ਅੱਜ ਤੱਥ ਕਿ ਅਯੋਧਿਆ ਜਿੱਥੇ ਰਾਮ ਮੰਦਿਰ ਬਣਿਆ, ਜਿਹੜੀ ਫੈਜ਼ਾਬਾਦ ਸੀਟ ਹੈ, ਉੱਥੋਂ ਹੀ BJP ਦਾ ਕੈਂਡੀਡੇਟ ਜਿਹੜਾ ਉਹ ਇਲੈਕਸ਼ਨ ਹਾਰ ਗਿਆ। ਦੇਖੋ, ਜੇ ਉਹ ਲੋਕ ਮੁਸ਼ਕਲਾਂ ਦੇ ਵਿੱਚ ਨਾ ਹੁੰਦੇ, ਜੇ ਉਹਨਾਂ ਨੂੰ ਕੋਈ ਸਮੱਸਿਆ ਨਾ ਹੁੰਦੀ, ਤੇ ਉਹਨਾਂ ਲਈ ਉਹਨਾਂ ਦਾ ਜਿਹੜਾ ਸ਼ਹਿਰ ਹੈ ਅੱਜ ਇੱਕ ਤੀਰਥ ਸਥਾਨ ਬਣ ਚੁੱਕਾ ਹੈ। ਸਾਰੀ ਦੁਨੀਆ ਤੋਂ ਲੋਕ ਜਿਹੜੇ ਨੇ ਉਹ ਰਾਮ ਜੀ ਦੇ ਦਰਸ਼ਨ ਕਰਨ ਲਈ ਉੱਥੇ ਆ ਰਹੇ ਨੇ। ਲੇਕਿਨ ਕੀ ਕਾਰਨ ਹੈ ਕਿ ਉਹ ਲੋਕਾਂ ਨੇ BJP ਦੇ ਕੈਂਡੀਡੇਟ ਨੂੰ ਨਕਾਰ ਕੇ ਇੱਕ ਦਲਿਤ ਭਾਈਚਾਰੇ ਤੋਂ ਆਉਂਦੇ ਹੋਏ ਸਮਾਜਵਾਦੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਦਿੱਤਾ? ਸ਼ਾਇਦ ਉਹ ਲੋਕ ਜ਼ਿਆਦਾ ਪੜ੍ਹੇ ਲਿਖੇ ਨੇ ਤੇ ਆਹ ਜਿਹੜੇ ਸੜਕਾਂ 'ਤੇ ਝੰਡੇ ਲੈ ਕੇ ਘੁੰਮ ਰਹੇ ਸੀ, ਧਾਰਮਿਕ ਝੰਡੇ ਤੇ ਧਾਰਮਿਕ ਨਾਅਰੇ ਲਾ ਕੇ BJP ਲਈ ਵੋਟਾਂ ਮੰਗ ਰਹੇ ਸੀ, ਸ਼ਾਇਦ ਇਹਨਾਂ ਨੂੰ ਵੀ ਥੋੜ੍ਹੀ ਜਿਹੀ ਸਮਝ ਦੀ ਲੋੜ ਹੈ। ਤੋ ਐਨਡੀਏ ਦੀ ਸਰਕਾਰ ਜਿਹੜੀ ਹੈ ਉਹ ਦੋਸਤੋ ਲਗਭਗ ਬਣਨੀ ਤੈਅ ਹੈ, ਲੇਕਿਨ ਇਸ ਸਮੇਂ ਦੇ ਵਿੱਚ ਜਿਹੜਾ ਉਹ ਮੈਨੂੰ ਲੱਗ ਰਿਹਾ ਕਿ ਸ਼ਾਇਦ ਨਿਤਿਸ਼ ਕੁਮਾਰ ਇੱਕ ਬੜੀ ਵੱਡੀ ਭੂਮਿਕਾ ਅਦਾ ਕਰਨਗੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੀ ਦੇਖਿਆ ਕਿ ਉਹ ਸ਼ੁਰੂ ਤੋਂ ਪਲਟੂ ਰਾਮ ਰਹੇ ਨੇ। ਤੇ ਪਲਟੂ ਰਾਮ ਦੀ ਕੀ ਵਿਆਖਿਆ ਹੈ, ਤੁਸੀਂ ਸਾਡੀ ਪਿਛਲੀ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਅਸੀਂ ਕਿਸ ਤਰ੍ਹਾਂ ਜਲੰਧਰ ਦੇ ਪਲਟੂ ਰਾਮ ਜਿਹੜੇ ਨੇ ਉਹਨਾਂ ਨੂੰ ਡਿਸਕਲੋਜ਼ ਕੀਤਾ ਸੀ। ਤੋ ਵਾਪਿਸ ਆਉਂਦੇ ਹਾਂ ਟੌਪਿਕ ਤੇ ਕਿ ਨਿਤਿਸ਼ ਕੁਮਾਰ ਜੀ ਜਿਹੜੇ ਨੇ ਇਹ ਬੜੇ ਵੱਡੇ ਪਲਟੂ ਰਾਮ ਸਾਬਿਤ ਹੋਏ ਨੇ। ਹਮੇਸ਼ਾ ਹੀ ਜਿਹੜੇ ਸਰਕਾਰ ਬਣਾ ਵੀ ਦਿੰਦੇ ਨੇ ਤੇ ਗਿਰਾ ਵੀ ਦਿੰਦੇ ਨੇ। ਕਈ ਵਾਰ ਇਹ ਮੌਕਾ ਆਇਆ ਕਿ ਇਹਨਾਂ ਨੇ ਜਿਹੜੀ ਸਰਕਾਰ ਦੀ ਫੇਵਰ ਵੀ ਕੀਤੀ ਹੈ ਤੇ ਸਰਕਾਰ ਨੂੰ ਜਿਹੜਾ ਨੁਕਸਾਨ ਵੀ ਪਹੁੰਚਾਇਆ। ਤੋ ਇਸ ਵਾਰੀ ਇਹ ਦੇਖਣਾ ਪਏਗਾ ਕਿ ਇਹ ਐਨਡੀਏ ਦੇ ਖੇਮੇ 'ਚ ਜਾਂਦੇ ਨੇ ਜਾਂ ਇੰਡੀਆ ਅਲਾਇੰਸ ਨੂੰ ਜੁਆਇਨ ਕਰਦੇ ਨੇ। ਤੋ ਦੋਸਤੋ, ਸਰਕਾਰ ਕੋਈ ਵੀ ਬਣੇ, ਲੇਕਿਨ ਸਾਡਾ ਸ਼ੁਰੂ ਤੋਂ ਹੀ ਮਕਸਦ ਇਹ ਸੀ ਕਿ ਸਰਕਾਰ ਕਿਸੇ ਦੀ ਵੀ ਬਣੇ, ਕਿਸੇ ਪਾਰਟੀ ਦੀ ਬਣੇ, ਕਿਸੇ ਅਲਾਇੰਸ ਦੀ ਬਣੇ, ਉਹ ਡਿਕਟੇਟਰ ਨਹੀਂ ਹੋਣੀ ਚਾਹੀਦੀ, ਉਹ ਲੋਕਤੰਤਰ ਦੇ ਆਧਾਰ 'ਤੇ ਚੱਲਣੀ ਚਾਹੀਦੀ ਹੈ, ਉਹ ਸੰਵਿਧਾਨਿਕ ਤੌਰ 'ਤੇ ਜਿਹੜਾ ਹਰ ਬੰਦੇ ਦੇ ਜਿਹੜੇ ਹੱਕ ਨੇ ਉਹਨੂੰ ਦੇਣ ਵਾਲੀ ਹੋਣੀ ਚਾਹੀਦੀ। ਤੋ ਸ਼ਾਇਦ 2-4 ਦਿਨਾਂ ਦੇ ਵਿੱਚ ਇਹ ਫੈਸਲਾ ਹੋ ਜਾਏਗਾ ਕਿ ਸਰਕਾਰ ਕਿਹਨਾਂ ਦੀ ਬਣਦੀ ਹੈ, ਕਿਹੜੀ ਪਾਰਟੀ ਆਉਂਦੀ ਹੈ। ਲੇਕਿਨ ਇੱਕ ਚੀਜ਼ ਅੱਛੀ ਹੋਏਗੀ ਕਿ ਜੇ ਸਰਕਾਰ ਹੁਣ ਐਨਡੀਏ ਦੀ ਵੀ ਬਣਦੀ ਹੈ ਤੇ ਉਹਨਾਂ ਦੀ ਵੀ ਥੋੜ੍ਹਾ ਜਿਹਾ ਜਿਹੜੀ ਹਵਾ ਹੈ ਉਹ ਟਾਈਟ ਹੋਈ ਹੈ, ਕਿਉਂਕਿ ਪਿਛਲੀ ਵਾਰ ਨਾਲੋਂ ਉਹ ਸੀਟਾਂ ਕਾਫੀ ਗਵਾ ਚੁੱਕੇ ਨੇ। ਤੇ ਇਸ ਵਾਰੀ ਯੂਪੀ ਜਿਹੜਾ ਕਿ ਪਿਛਲੀ ਵਾਰ ਉਹਨਾਂ ਨੇ ਆਪਣਾ ਗੜ੍ਹ ਬਣਾ ਲਿਆ ਸੀ, ਜਿਸ ਦੇ ਆਧਾਰ 'ਤੇ ਉਹਨਾਂ ਨੂੰ ਮੈਜੋਰਟੀ ਮਿਲੀ ਸੀ, ਉਹਦੇ ਵਿੱਚੋਂ ਹੀ ਉਹ ਸੀਟਾਂ ਹਾਰ ਗਏ ਨੇ। ਤੇ ਸਮਾਜਵਾਦੀ ਪਾਰਟੀ ਜਿਹੜੀ ਆ ਉਹ ਬੜੀ ਸਟਰੋਂਗ ਪਾਰਟੀ ਬਣ ਕੇ ਇਸ ਵਾਰ ਨਿਕਲੀ ਆ, ਉਹਨਾਂ ਨੇ ਬਹੁਤ ਅੱਛੀ ਪਰਫਾਰਮੈਂਸ ਕੀਤੀ ਹੈ। ਤੋ ਪ੍ਰੇਜ਼ ਕਰਨੀ ਚਾਹੀਦੀ ਹੈ ਅਖਿਲੇਸ਼ ਯਾਦਵ ਜੀ ਦੀ, ਜਿਨ੍ਹਾਂ ਨੇ ਇਸ ਵਾਰ ਬਹੁਤ ਅੱਛਾ ਜਿਹੜਾ ਉਹ ਕੰਮ ਕੀਤਾ ਔਰ ਲੋਕਤੰਤਰ ਨੂੰ ਬਣਾਏ ਰੱਖਣ ਲਈ ਜਿਹੜਾ ਉਹ ਇੱਦਾਂ ਹੀ ਡੋਮੈਸਟਿਕ ਪਾਰਟੀਆਂ ਦਾ ਜਿਹੜਾ ਉਹ ਫਾਈਟ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਹਮੇਸ਼ਾ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਨੇ ਉਹ ਹਮੇਸ਼ਾ ਇਹ ਚਾਹੁੰਦੀਆਂ ਨੇ ਕਿ ਡੋਮੈਸਟਿਕ ਪਾਰਟੀਆਂ ਜਿਹੜੀਆਂ ਉਹ ਖਤਮ ਹੋ ਜਾਣ। ਔਰ ਦੋਸਤੋ, ਇੱਥੇ ਹੀ ਜਿਹੜੀਆਂ ਅਸੀਂ ਗੱਲ ਕਰ ਰਹੇ ਹਾਂ ਕਿ ਸੂਬੇ ਦੀਆਂ ਪਾਰਟੀਆਂ ਤੋਂ ਉਹਨਾਂ ਦਾ ਜਿੱਤਣਾ ਤਾਂ ਜ਼ਰੂਰੀ ਹੋ ਜਾਂਦਾ ਕਿਉਂਕਿ ਜੇ ਉਹ ਜਿੱਤਣਗੀਆਂ, ਉਹਨਾਂ ਦੇ ਨੁਮਾਇੰਦੇ ਲੋਕ ਸਭਾ ਦੇ ਵਿੱਚ ਜਾਣਗੇ ਤੇ ਸ਼ਾਇਦ ਕੁਝ ਅੱਛੇ ਤਰੀਕੇ ਦੇ ਨਾਲ ਉਹਨਾਂ ਦੇ ਸੂਬੇ ਦੀਆਂ ਸਮੱਸਿਆਵਾਂ ਨੂੰ ਉੱਥੇ ਰੱਖਿਆ ਜਾ ਸਕਦਾ ਔਰ ਉਹਨਾਂ ਦਾ ਹੱਲ ਕੀਤਾ ਜਾ ਸਕਦਾ। ਕਿਉਂਕਿ ਜਿਹੜੀਆਂ ਪਾਰਟੀਆਂ ਨੇ, ਪਾਰਟੀਆਂ ਨਿੱਜੀ ਆਪਣੇ ਹਿੱਤ ਦੀ ਗੱਲ ਕਰਦੀਆਂ ਨੇ, ਉਹ ਪਾਰਟੀ ਦੀ ਆਈਡੀਓਲੋਜੀ ਤੇ ਹੀ ਚੱਲਦੀਆਂ ਨੇ, ਉਹਨਾਂ ਨੂੰ ਸੂਬਿਆਂ ਦੇ ਨਾਲ ਸ਼ਾਇਦ ਕੁਝ ਲੈਣਾ ਦੇਣਾ ਨਹੀਂ ਹੁੰਦਾ। ਇਸ ਕਰਕੇ ਥੋੜ੍ਹਾ ਜਿਹਾ ਇਗਨੋਰ ਸੂਬਿਆਂ ਨੂੰ ਕੀਤਾ ਜਾਂਦਾ ਹੈ, ਜਿਹਦਾ ਉਦਾਹਰਣ ਤੁਸੀਂ ਦੇਖ ਸਕਦੇ ਹੋ ਕਿ ਅੱਜ ਮਣੀਪੁਰ ਦੇ ਵਿੱਚ ਜਿਹੜੀ ਉਹ BJP ਆਪਣੀ ਸੀਟ ਹਾਰ ਚੁੱਕੀ ਹੈ। ਜਿਹੜੇ ਪਿਛਲੀ ਵਾਰ ਪਹਿਲੀ ਵਾਰੀ ਉੱਥੇ ਦੇ MP ਬਣੇ ਸੀ, ਅੱਜ ਉਹ ਵੀ ਸੀਟ ਗਵਾ ਚੁੱਕੇ ਨੇ। ਔਰ ਦੂਸਰੀ ਉਦਾਹਰਣ ਹੈ ਦੋਸਤੋ ਲੱਦਾਖ। ਲੱਦਾਖ ਦੇ ਵਿੱਚ ਆਜ਼ਾਦ ਉਮੀਦਵਾਰ ਦਾ ਜਿੱਤਣਾ ਜਿਹੜਾ, ਇਹ ਇੱਕ ਲੋਕਤੰਤਰ ਦੇ ਬਚਣ ਦਾ ਬਹੁਤ ਵਧੀਆ ਜਿਹੜਾ ਇੱਕ ਉਦਾਹਰਣ ਹੈ। ਅਸੀਂ ਪਿਛਲੇ ਸਮਿਆਂ ਦੇ ਵਿੱਚ ਦੇਖਿਆ ਕਿ ਲੱਦਾਖ ਦੇ ਲੋਕ ਜਿਹੜੇ ਨੇ, ਉੱਥੇ ਦਿਨ ਰਾਤ ਜਿਹੜੇ ਭੁੱਖ ਹੜਤਾਲ 'ਤੇ ਬੈਠੇ ਨੇ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਉਹ ਬਾਰ-ਬਾਰ ਕੇਂਦਰ ਸਰਕਾਰ ਦਾ ਜਿਹੜਾ ਦਰਵਾਜ਼ਾ ਖਟਖਟਾ ਰਹੇ ਸੀ, ਪਰ ਕੇਂਦਰ ਸਰਕਾਰ ਸ਼ਾਇਦ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ ਸੀ, ਜਿਸ ਦਾ ਖਾਮਿਆਜਾ ਕੇਂਦਰ ਸਰਕਾਰ ਨੂੰ ਅੱਜ ਉੱਥੇ ਭੁਗਤਣਾ ਪਿਆ ਕਿ ਅੱਜ ਲੱਦਾਖ ਦੇ ਵਿੱਚ ਉੱਥੇ ਦਾ ਇੱਕ ਆਜ਼ਾਦ ਉਮੀਦਵਾਰ ਜਿੱਤਿਆ ਤੇ ਸ਼ਾਇਦ ਇੱਕ ਉਮੀਦ ਉਹਨਾਂ ਲੋਕਾਂ ਦੀ ਜਾਗੀ ਹੈ ਕਿ ਹੁਣ ਉਹਨਾਂ ਦੀ ਆਵਾਜ਼ ਜਿਹੜੀ ਲੋਕ ਸਭਾ ਦੇ ਵਿੱਚ ਚੱਕੀ ਜਾ ਸਕੇਗੀ ਔਰ ਲੱਦਾਖ ਸ਼ਾਇਦ ਸਰਵਾਈਵ ਕਰ ਸਕੇਗਾ। ਇੱਕ ਵਾਰੀ ਜਾਂਦਿਆਂ ਜਾਂਦਿਆਂ ਫੇਰ ਪ੍ਰੇਜ਼ ਕਰਨੀ ਜ਼ਰੂਰ ਬਣਦੀ ਹੈ ਜੋ ਪਰਫਾਰਮੈਂਸ ਯੂਪੀ ਦੇ ਵਿੱਚ ਸਮਾਜਵਾਦੀ ਪਾਰਟੀ ਨੇ ਕੀਤੀ ਹੈ। ਉਹਨਾਂ ਦੇ ਕੈਂਡੀਡੇਟਸ ਨੇ ਜਿਨ੍ਹਾਂ ਦੇ ਨਾਲ ਮੁਕਾਬਲਾ ਕੀਤਾ, ਉਹ BJP ਦੇ ਸ਼ਾਇਦ ਉਹ ਕੈਂਡੀਡੇਟ ਸੀ ਜਿਹੜੇ ਮਨ ਦੇ ਵਿੱਚ ਜਿਹੜੀ ਜਿੱਤ ਦੀ ਸੰਭਾਵਨਾ 100% ਜਿਹੜੇ ਲੈ ਕੇ ਉਹ ਚੱਲ ਰਹੇ ਸੀ, ਲੇਕਿਨ ਸਮਾਜਵਾਦੀ ਪਾਰਟੀ ਦੇ ਜੁਝਾਰੂ ਵਰਕਰਾਂ ਨੇ ਉਹਨਾਂ ਦੇ ਦੰਦ ਖੱਟੇ ਕੀਤੇ ਨੇ। ਤੋਂ ਬਹੁਤ ਬਹੁਤ ਅੱਛੀ ਪਰਫਾਰਮੈਂਸ ਰਹੀ ਹੈ, ਜਿਹੜੀ ਲੋਕਤੰਤਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇੰਡੀਆ ਦੇ ਵਿੱਚ ਬਹਾਲ ਕਰੇਗੀ। ਤੋ ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਪੰਜਾਬ ਦੀ। ਤੋ ਪੰਜਾਬ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲੇ ਜੇ ਅਸੀਂ ਗੱਲ ਕਰੀਏ ਤੇ ਉਹ ਗੱਲ ਆਉਂਦੀ ਹੈ ਜੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ। ਤੋ ਆਮ ਆਦਮੀ ਪਾਰਟੀ ਦੇ ਵਿਚਲੀਆਂ ਕਮੀਆਂ ਜਿਹੜੀਆਂ ਉਹ ਇੱਕ ਵਾਰੀ ਫੇਰ ਜ਼ਾਹਿਰ ਹੋਈਆਂ ਨੇ। ਉਹ ਜਿਹੜੀ ਗੱਲ ਅਸੀਂ ਪਿਛਲੇ ਸਮਿਆਂ ਤੋਂ ਕਰਦੇ ਆਏ ਹਾਂ ਕਿ ਸ਼ਾਇਦ ਅੱਜ ਵੀ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਕੋਲ ਲੀਡਰਾਂ ਦੀ ਕਮੀ ਹੈ, ਕਿਉਂਕਿ ਵਰਕਰ ਦੀ ਇਹ ਕਦਰ ਨਹੀਂ ਕਰਦੇ ਤੇ ਲੀਡਰ ਜਿਹੜੇ ਨੇ ਹੁਣ ਇਹਨਾਂ ਨੇ ਵੀ ਦੂਸਰੀਆਂ ਪਾਰਟੀਆਂ ਦੀ ਤਰ੍ਹਾਂ ਮੌਕੇ ਤੇ ਦੂਸਰੀਆਂ ਪਾਰਟੀਆਂ 'ਚੋਂ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਇਹਨਾਂ ਦੇ ਹੁਸ਼ਿਆਰਪੁਰ ਤੋਂ MLA ਰਾਜਕੁਮਾਰ ਚੱਬੇਵਾਲ ਜੀ ਬਣੇ ਨੇ, ਉਹ ਵੀ ਦੂਸਰੀ ਪਾਰਟੀ ਤੋਂ ਬਦਲ ਕੇ ਆਏ ਨੇ। ਔਰ ਜਲੰਧਰ ਸ਼ਹਿਰ ਤੋਂ ਜਿਹੜੇ ਪਵਨ ਕੁਮਾਰ ਟੀਨੂ ਜੀ ਇਹਨਾਂ ਦੇ ਕੈਂਡੀਡੇਟ ਸੀ, ਜਿਹੜੇ ਬੁਰੀ ਤਰ੍ਹਾਂ ਹਾਰੇ ਨੇ, ਉਹ ਵੀ ਅਕਾਲੀ ਦਲ ਛੱਡ ਕੇ ਹੀ ਆਏ ਸੀ। ਤੋ ਜੇ ਅਸੀਂ ਗੱਲ ਕਰੀਏ ਸੰਗਰੂਰ ਤੋਂ ਇਹਨਾਂ ਦੇ ਜਿੱਤੇ ਹੋਏ ਕੈਂਡੀਡੇਟ ਮੀਤ ਹੇਰ ਦੀ, ਉਹ ਬਰਨਾਲੇ ਤੋਂ MLA ਨੇ। ਤੋ ਇੱਥੋਂ ਸਾਨੂੰ ਸਾਫ਼-ਸਾਫ਼ ਪਤਾ ਚੱਲਦਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੋਲ ਲੀਡਰਾਂ ਦੀ ਕਮੀ ਹੈ। ਤੋ ਲੀਡਰਾਂ ਦੀ ਕਮੀ ਦਾ ਕਾਰਨ ਆਮ ਆਦਮੀ ਪਾਰਟੀ ਖੁਦ ਹੈ। ਪਿਛਲੇ ਸਮਿਆਂ ਦੇ ਵਿੱਚ ਅਸੀਂ ਦੇਖਿਆ ਕਿ ਆਪਣੇ ਪੜ੍ਹੇ ਲਿਖੇ ਤੇ ਮਿਹਨਤੀ ਵਰਕਰਾਂ ਦੀ ਕਦਰ ਨਾ ਕਰਨਾ ਔਰ ਉਹਨਾਂ ਨੂੰ ਦਰਕਿਨਾਰ ਕਰਕੇ ਦੂਸਰੀਆਂ ਪਾਰਟੀਆਂ ਤੋਂ ਆਏ ਨਵੇਂ ਲੋਕਾਂ ਨੂੰ ਟਿਕਟਾਂ ਦੇਣਾ, ਅੱਜ ਇਹੀ ਮੁੱਖ ਕਾਰਨ ਹੈ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਲੀਡਰ ਬਚਿਆ ਨਹੀਂ ਔਰ ਇਹਨਾਂ ਨੂੰ ਬਾਹਰਲੀਆਂ ਪਾਰਟੀਆਂ ਤੋਂ ਜਿਹੜੇ ਲੀਡਰ ਲੈ ਕੇ ਆਣੇ ਪੈ ਰਹੇ ਨੇ। ਮੈਂ ਇੱਥੇ ਯਾਦ ਕਰਾਉਣਾ ਚਾਹਾਂਗਾ ਕਿ ਸ਼ਾਇਦ ਤੁਸੀਂ ਪੜ੍ਹਿਆ ਹੋਏ ਕਿਤੇ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਮੈਨੀਫੈਸਟੋ ਸ਼ੁਰੂ ਦੇ ਵਿੱਚ ਬਣਿਆ ਸੀ, ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਅਸੀਂ ਰਿਕਸ਼ੇ ਵਾਲੇ ਨੂੰ, ਆਟੋ ਵਾਲੇ ਨੂੰ ਟਿਕਟ ਦੇਵਾਂਗੇ। ਤੇ ਅੱਜ ਸਾਨੂੰ ਦੇਖਣਾ ਪਏਗਾ ਕਿ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦੇ ਕੈਂਡੀਡੇਟ ਆਏ ਨੇ, ਉਹਨਾਂ ਦੇ ਵਿੱਚੋਂ ਕਿਹੜਾ ਰਿਕਸ਼ੇ ਵਾਲਾ ਤੇ ਕਿਹੜਾ ਆਟੋ ਵਾਲਾ। ਔਰ ਨਾਲ ਦੇ ਨਾਲ ਇਹਨਾਂ ਨੇ ਇਹ ਵੀ ਲਿਖਿਆ ਸੀ ਕਿ ਟਿਕਟ ਲੈਣ ਲਈ ਘੱਟੋ ਘੱਟ ਉਹ ਜਿਹੜਾ ਵਰਕਰ ਹੈ 1 ਸਾਲ ਪੁਰਾਣਾ ਹੋਣਾ ਚਾਹੀਦਾ। ਤੋ 1 ਸਾਲ ਪੁਰਾਣੇ ਵਰਕਰ ਨਾ ਤੇ ਰਾਜਕੁਮਾਰ ਚੱਬੇਵਾਲ ਜੀ ਨੇ ਤੇ ਨਾ ਹੀ ਪਵਨ ਕੁਮਾਰ ਟੀਨੂ ਜੀ। ਹਾਂ, ਦੂਸਰੇ ਜਿਹੜੇ MLA ਨੇ, ਉਹ ਪੁਰਾਣੇ ਇਹਨਾਂ ਦੇ ਵਰਕਰ ਵੀ ਨੇ ਤੇ ਮੌਜੂਦਾ MLA ਵੀ ਨੇ। ਤੋ ਜੇ ਅੱਜ ਉਹਨਾਂ ਕੋਲ ਉੱਥੇ ਦੇ ਕੋਈ ਹੋਰ ਲੀਡਰ ਹੁੰਦੇ ਤੇ ਸ਼ਾਇਦ ਉਸ MLA ਨੂੰ ਜਿਹੜਾ ਆਪਣਾ ਕੈਰੀਅਰ ਦਾਅ 'ਤੇ ਨਾ ਲਾਣਾ ਪੈਂਦਾ ਅਤੇ ਉਹ ਜਿਹੜਾ ਅਲੱਗ ਤੋਂ MP ਹੈ ਉਹ ਬਣਦਾ। ਇਹ ਚੀਜ਼ ਸਾਨੂੰ ਦੇਖਣੀ ਪਏਗੀ ਕਿ ਆਮ ਆਦਮੀ ਪਾਰਟੀ ਕਿੰਨੀ ਦੇਰ ਇਹ ਗਿਣੇ ਚੁਣੇ ਜਿਹੜੇ ਲੀਡਰ ਹੈ ਇਹਨਾਂ ਦੇ ਉੱਪਰ ਦਾਅ ਖੇਲਦੀ ਹੈ ਕਿ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਦੂਸਰੀਆਂ ਪਾਰਟੀਆਂ ਤੋਂ ਕੈਂਡੀਡੇਟ ਐਦਾਂ ਹੀ ਚੁੱਕ ਚੁੱਕ ਕੇ ਜਿਹੜੀ ਲੈ ਕੇ ਆਏਗੀ ਤੇ ਤੁਹਾਡੇ ਸਾਹਮਣੇ MLA ਜਾਂ MP candidate ਇਹ ਦੇਵੇਗੀ। ਤੁਸੀਂ ਚੋਣ ਪ੍ਰਚਾਰ ਦੇ ਵਿੱਚ ਦੇਖਿਆ ਹੋਣਾ ਕਿ ਅਖੀਰਲੇ ਸਮੇਂ ਦੇ ਵਿੱਚ ਜਦੋਂ ਅਰਵਿੰਦ Kejriwal ਜੀ ਨੂੰ ਜ਼ਮਾਨਤ ਵੀ ਮਿਲਦੀ ਹੈ ਤਾਂ ਉਹਨਾਂ ਨੇ ਆਪਣੀ ਬਿਮਾਰੀ ਦਾ ਹਵਾਲਾ ਜਿਹੜਾ ਕੋਰਟ ਦੇ ਵਿੱਚ ਦਿੱਤਾ ਸੀ, ਲੇਕਿਨ ਜਿੱਦਾਂ ਹੀ ਉਹ ਪੰਜਾਬ ਪਹੁੰਚਦੇ ਨੇ ਤੇ ਦਿਨ ਰਾਤ ਇੱਥੇ ਦੇ ਚੋਣ ਪ੍ਰਚਾਰ ਦੇ ਵਿੱਚ ਉਹ ਜੁਟ ਜਾਂਦੇ ਨੇ ਔਰ ਜਲੰਧਰ ਸ਼ਹਿਰ ਦੇ ਵਿੱਚ ਵੀ ਉਹਨਾਂ ਦੀਆਂ ਇੱਕ ਦੋ ਗੇੜੀਆਂ ਲੱਗਦੀਆਂ ਨੇ, ਜਿਹੜੀਆਂ ਕਿ ਸ਼ਾਇਦ ਪਵਨ ਕੁਮਾਰ ਟੀਨੂ ਜੀ ਉਹਨੂੰ ਕੈਸ਼ ਨਹੀਂ ਕਰ ਪਾਉਂਦੇ ਔਰ ਬੜੀ ਬੁਰੀ ਤਰ੍ਹਾਂ ਜਿਹੜਾ ਉਹ ਚਰਨਜੀਤ ਚੰਨੀ ਜੀ ਤੋਂ ਹਾਰ ਜਾਂਦੇ ਨੇ। 1,75,000 ਦੀ ਲੀਡ ਜਿਹੜੀ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਦੇ ਵਿੱਚੋਂ ਲਈ ਹੈ, ਇਹ ਮੈਨੂੰ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਦੂਸਰੇ ਨੰਬਰ ਤੇ ਹਾਈਐਸਟ ਮਾਰਜਨ ਜਿਹੜਾ ਰਿਹਾ ਉਹ ਚਰਨਜੀਤ ਸਿੰਘ ਚੰਨੀ ਜੀ ਦਾ ਰਿਹਾ। ਤੋ ਬੜੀ ਉਮੀਦ ਹੈ ਜਲੰਧਰ ਵਾਸੀਆਂ ਨੂੰ ਚਰਨਜੀਤ ਸਿੰਘ ਚੰਨੀ ਜੀ ਤੇ। ਦੇਖੋ, ਅਸੀਂ ਕਿਸੇ ਪਾਰਟੀ ਦੀ ਫੇਵਰ 'ਚ ਨਹੀਂ, ਲੇਕਿਨ ਇੱਕ ਉਮੀਦ ਹੁੰਦੀ ਹੈ ਕਿ ਕੋਈ ਵੀ ਜਿਹੜਾ ਕੈਂਡੀਡੇਟ ਹੈ, ਜੇ ਉਹ MLA ਬਣਿਆ ਜਾਂ ਉਹ MP ਬਣ ਕੇ ਸਾਡੇ ਵਿੱਚ ਆਇਆ ਤੇ ਉਹ ਉਹਨਾਂ ਸ਼ਰਤਾਂ ਨੂੰ ਪੂਰਾ ਕਰੇ ਜਿਹੜੀਆਂ ਸ਼ਰਤਾਂ ਦੇ ਉੱਪਰ ਉਹ MP ਜਾਂ MLA ਬਣਿਆ। ਸਾਨੂੰ ਇਹ ਚੀਜ਼ ਸੋਚਣੀ ਪਏਗੀ ਕਿ ਸਾਡੇ ਸ਼ਹਿਰ ਦਾ ਨਾ ਹੋਣ ਦੇ ਬਾਵਜੂਦ ਵੀ ਅੱਜ ਜੇ ਉਹ ਲੋਕਾਂ ਦਾ ਦਿਲ ਜਿੱਤ ਪਾਏ ਨੇ, ਲੋਕਾਂ ਨੇ ਉਹਨਾਂ ਦੇ ਉੱਪਰ ਭਰੋਸਾ ਜਤਾਇਆ, ਤੇ ਇਹ ਹੁਣ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਜਲੰਧਰ ਦੇ ਵਿੱਚ ਚੱਲ ਰਹੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਨਾਂ ਦਾ ਹੱਲ ਕਰਾਉਣ, ਕੋਈ ਨਵੇਂ ਪ੍ਰੋਜੈਕਟ ਐਸੇ ਜਲੰਧਰ ਸ਼ਹਿਰ ਦੇ ਵਿੱਚ ਲੈ ਕੇ ਆਉਣ ਜਿਸ ਦੇ ਨਾਲ ਕਨੈਕਟੀਵਿਟੀ ਥੋੜ੍ਹੀ ਸੌਖੀ ਹੋ ਸਕੇ ਔਰ ਜਲੰਧਰ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੱਥੇ ਘਰ ਬੈਠਿਆਂ ਰੋਜ਼ਗਾਰ ਮਿਲ ਸਕੇ। ਤੋ ਦੋਸਤੋ, ਜਲੰਧਰ ਦੀ ਗੱਲ ਕਰਦਿਆਂ ਕਰਦਿਆਂ ਅਸੀਂ ਸ਼ਾਇਦ ਪੰਜਾਬ ਦੇ ਮੁੱਦੇ ਤੋਂ ਥੋੜ੍ਹਾ ਜਿਹਾ ਹਟ ਗਏ ਹਾਂ, ਲੇਕਿਨ ਫੇਰ ਦੁਬਾਰਾ ਅਸੀਂ ਟਰੈਕ ਤੇ ਆਉਂਦੇ ਹਾਂ। ਤੋ ਪੰਜਾਬ ਦੇ ਵਿੱਚ 3 ਸੀਟਾਂ ਲਈਆਂ ਨੇ ਪੰਜਾਬ ਦੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਤੇ 7 ਸੀਟਾਂ ਲਈਆਂ ਨੇ Congress ਨੇ। ਲੇਕਿਨ ਜਿਹੜੀਆਂ 2 ਸੀਟਾਂ ਨੇ ਸਭ ਤੋਂ ਜ਼ਿਆਦਾ ਇੰਪੈਕਟ ਕੀਤਾ, ਉਹ ਸ਼ਾਇਦ ਭਾਰਤ ਦੀ ਰਾਜਨੀਤੀ ਦੇ ਉੱਪਰ ਵੀ ਇੰਪੈਕਟ ਹੋਏਗਾ। ਉਹ ਨੇ ਖਡੂਰ ਸਾਹਿਬ ਤੋਂ Bhai Amritpal singh ਜੀ ਤੇ ਫਰੀਦਕੋਟ ਤੋਂ Sarabjit singh Khalsa. ਇਹ ਦੋਨੇ ਇੱਕ ਤਰ੍ਹਾਂ ਦੇ ਆਜ਼ਾਦ ਉਮੀਦਵਾਰ ਤੌਰ ਤੇ ਮੈਦਾਨ ਦੇ ਵਿੱਚ ਉਤਰੇ।
ਔਰ ਇੱਥੋਂ ਤੱਕ ਤੇ ਜੇ ਅਸੀਂ Bhai Amritpal singh ਜੀ ਦੀ ਗੱਲ ਕਰੀਏ ਤੇ ਉਹ ਇਲੈਕਸ਼ਨ ਲੜ ਰਹੇ ਨੇ ਜੇਲ੍ਹ ਤੋਂ। ਤੁਸੀਂ ਜਾਣਦੇ ਹੋ, ਅੱਜ ਪੰਜਾਬ ਦੇ ਵਿੱਚ ਇੱਕ ਨਾਮੀ ਚਿਹਰਾ ਨੇ ਔਰ ਪੰਜਾਬ ਦੇ ਹੱਕਾਂ ਲਈ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਕੀਤਾ, ਉਹ ਸ਼ਾਇਦ ਕਿਸੇ ਕੋਲੋਂ ਛੁਪਿਆ ਨਹੀਂ ਹੈ। ਔਰ ਉਹੀ ਜਿਹੜਾ ਉਹਨਾਂ ਦਾ ਕੰਮ ਹੈ, ਉਹ ਅੱਜ ਬੋਲ ਰਿਹਾ ਕਿ ਉਹਨਾਂ ਦੇ ਇੱਕ ਵੀ ਕਿਤੇ ਰੈਲੀ ਕੀਤੇ ਬਿਨਾਂ, ਇੱਕ ਵੀ ਉਹਨਾਂ ਦਾ ਕੋਈ ਵੌਇਸ ਜਾਂ ਵੀਡੀਓ ਮੈਸੇਜ ਆਏ ਬਿਨਾਂ ਅੱਜ ਖਡੂਰ ਸਾਹਿਬ ਤੋਂ ਉਹਨਾਂ ਨੇ 4,40,000 ਦੇ ਲਗਭਗ ਜਿਹੜੀਆਂ ਵੋਟਾਂ ਲਈਆਂ ਨੇ। ਇਹ 4,40,000 ਲੋਕਾਂ ਦਾ ਜਿਹੜਾ ਪਿਆਰ ਹੈ, ਦਿਲ ਹੈ, ਉਹਨਾਂ ਨੇ ਜਿੱਤਿਆ। ਇਹ ਦਰਸਾਉਂਦਾ ਹੈ ਕਿ ਉਹਨਾਂ ਦੀ ਸੋਚ ਕਿਤੇ ਨਾ ਕਿਤੇ ਕੁਝ ਪੰਜਾਬ ਦੇ ਹਿੱਤ ਦੀ ਹੈ। ਤੁਸੀਂ ਆਪਣਾ ਜਿਹੜਾ ਉਹ ਮਤ ਆਪਣਾ ਰੱਖ ਸਕਦੇ ਹੋ, ਤੁਹਾਡਾ ਪੁਆਇੰਟ ਆਫ View ਆਪਣਾ ਹੋਏਗਾ Bhai Amritpal singh ਜੀ ਦੇ ਲਈ, ਲੇਕਿਨ ਉਹ 4,40,000 ਲੋਕ ਜਿਹੜੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਵੋਟ ਕੀਤੀ ਹੈ, ਉਹ ਲੋਕਾਂ ਦੀ ਵੋਟ ਦੇ ਨਾਲ ਉਹਨਾਂ ਨੇ BJP ਦੇ ਕੈਂਡੀਡੇਟ ਨੂੰ 1,95,000 ਦੀ ਲੀਡ ਦੇ ਨਾਲ ਹਰਾਇਆ ਔਰ ਜਿਹੜੀ ਕਿ ਲੀਡ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਹੋਈ ਹੈ, ਉਹ ਕਿਤੇ ਨਾ ਕਿਤੇ ਜਿਹੜਾ ਉਹ ਸੱਚ ਦਾ ਸਾਥ ਵੀ ਦਿੰਦੀ ਹੈ। ਉਹ ਲੋਕਾਂ ਦਾ ਪਿਆਰ ਹੈ, ਉਹ ਉਹਨਾਂ ਲੋਕਾਂ ਦੇ ਇਮੋਸ਼ਨਸ ਨੇ, ਉਹਨਾਂ ਦੀ ਮਨ ਦੀ ਜਿਹੜੀ ਫੀਲਿੰਗ ਹੈ ਕਿ ਸ਼ਾਇਦ ਇਹ ਉਹ ਇਨਸਾਨ ਹੈ ਜਿਹੜਾ ਪੰਜਾਬ ਦੀ ਪੰਜਾਬੀਅਤ ਨੂੰ ਬਚਾ ਕੇ ਰੱਖ ਸਕਦਾ ਹੈ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਜਿਹੜਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਕਰ ਸਕਦਾ ਹੈ। ਇਹ ਚੀਜ਼ ਸੋਚਣਯੋਗ ਹੈ ਕਿ ਸ਼ਾਇਦ Bhai Amritpal singh ਜੀ ਉਹ ਜਿਹੜੇ ਜੇਲ੍ਹ ਚੋਂ ਬਾਹਰ ਆਉਣ ਜਾਂ ਨਾ ਆਉਣ, ਇਹ ਬਾਅਦ ਦੀ ਗੱਲ ਹੈ, ਲੇਕਿਨ ਉਹਨਾਂ ਲੋਕਾਂ ਨੇ ਜਤਾ ਦਿੱਤਾ ਹੈ ਕਿ ਪੰਜਾਬ ਦੇ ਲੋਕ ਲੋਕਤੰਤਰ ਪਸੰਦ ਕਰਦੇ ਨੇ ਤੇ ਕਦੀ ਵੀ ਕਿਸੇ ਪਾਰਟੀ ਵਿਸ਼ੇਸ਼ ਦੇ ਪਿੱਛੇ ਲੱਗ ਕੇ ਅੰਧ ਭਗਤ ਨਹੀਂ ਬਣਨਗੇ। ਬਹੁਤ ਅੱਛੀ ਗੱਲ ਹੋਈ ਹੈ ਸਾਡੇ ਪੰਜਾਬ ਦੇ ਲਈ। ਔਰ ਦੂਸਰੀ ਗੱਲ ਜੇ ਭਾਈ Sarabjit singh Khalsa ਜੀ ਦੀ ਕਰੀਏ ਤੇ ਉਹ ਵੀ ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਹੋਏ ਲੋਕ ਨੇ। ਉਹਨਾਂ ਦੇ ਮਾਤਾ ਜੀ ਵੀ ਪਹਿਲੇ MP ਰਹੇ ਨੇ ਤੇ ਉਹਨਾਂ ਦੇ ਪਿਤਾ ਜੀ ਨੇ, ਉਹਨਾਂ ਦਾ ਪੰਜਾਬ ਦੇ ਇਤਿਹਾਸ ਦੇ ਵਿੱਚ ਨਾਮ ਜਿਹੜਾ ਲਿਖਿਆ ਜਾਂਦਾ ਹੈ। ਇਹ ਚੀਜ਼ ਸਾਨੂੰ ਦੇਖਣੀ ਪਏਗੀ ਕਿ ਦੋਨੋਂ ਲੋਕ ਜਿਹੜੇ ਨੇ ਅੱਜ ਪੰਜਾਬ ਦੀ ਆਵਾਜ਼ ਲੋਕ ਸਭਾ ਦੇ ਵਿੱਚ ਚੱਕਣਗੇ। ਨੋ ਡਾਊਟ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਜਿਹੜੇ ਚੁਣ ਚੁਣ ਕੇ ਲੋਕ ਇੱਥੋਂ ਪੰਥਕ ਜਿਹੜੇ ਉਹ ਗਏ ਨੇ, ਲੇਕਿਨ ਸ਼ਾਇਦ ਉਹ ਸਪੋਰਟ ਨਾ ਹੋਣ ਕਰਕੇ ਪੰਜਾਬ ਦੀ ਆਵਾਜ਼ ਜਿਹੜੀ ਪੂਰੀ ਉੱਥੇ ਹੱਕ ਸੱਚ ਦੀ ਨਹੀਂ ਰੱਖ ਪਾਏ ਜਾਂ ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ ਸੀ। ਲੇਕਿਨ ਇਸ ਵਾਰ ਪੂਰੀ ਉਮੀਦ ਹੈ ਕਿ ਪੰਜਾਬ ਦੇ ਜਿਹੜੇ ਵੀ ਕੈਂਡੀਡੇਟ ਜਾ ਰਹੇ ਨੇ, ਉਹ ਪਾਰਟੀਆਂ ਦੇ ਹੋਣ ਜਾਂ ਉਹ ਆਜ਼ਾਦ ਹੋਣ, ਉਹ ਪੰਜਾਬ ਦੇ ਹੱਕ ਦੀ ਗੱਲ ਜਿਹੜੀ ਹੈ ਉਹ ਲੋਕ ਸਭਾ ਦੇ ਵਿੱਚ ਰੱਖਣਗੇ। ਮੈਂ ਫੇਰ ਇੱਕ ਵਾਰੀ ਤੁਹਾਨੂੰ ਗੱਲ ਯਾਦ ਕਰਾਵਾਂਗਾ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਸੀ ਪੰਜਾਬ ਦੇ ਪਾਣੀਆਂ ਦੀ। ਤੋਂ ਮੈਂ ਜਿੰਨੇ ਵੀ MP ਤੁਸੀਂ ਪੰਜਾਬ ਦੇ ਬਣੇ ਹੋ, ਜਿਹੜੀਆਂ ਵੀ ਪਾਰਟੀਆਂ ਦੇ ਬਣੇ ਹੋ, ਤਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ ਕਿ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੇ ਮੁਤਾਬਿਕ ਜਿਹੜਾ ਪੰਜਾਬ ਦੇ ਪਾਣੀ ਦੇ ਉੱਪਰ ਪੰਜਾਬ ਦਾ ਹੱਕ ਬਣਦਾ, ਮੈਂ ਉਮੀਦ ਕਰਦਾ ਕਿ ਤੁਸੀਂ ਹਿੰਮਤ ਰੱਖੋਗੇ ਲੋਕ ਸਭਾ ਦੇ ਵਿੱਚ ਉਸ ਮੈਟਰ ਤੇ ਗੱਲ ਕਰਨ ਦੀ। ਤੁਸੀਂ ਹਿੰਮਤ ਰੱਖੋਗੇ ਪੰਜਾਬ ਦੇ ਵਿੱਚ ਵੱਧ ਰਹੀ ਬੇਰੋਜ਼ਗਾਰੀ ਦੀ ਲੋਕ ਸਭਾ ਦੇ ਵਿੱਚ ਗੱਲ ਕਰਨ ਦੀ? ਤੁਸੀਂ ਇਹ ਹਿੰਮਤ ਰੱਖੋਗੇ ਕਿ ਪੰਜਾਬ ਤੋਂ ਮਾਈਗ੍ਰੇਟ ਹੋ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਪੰਜਾਬ ਦੇ ਨੌਜਵਾਨਾਂ ਦੀ ਰੋਕ ਲਾਉਣ ਦੀ ਲੋਕ ਸਭਾ ਦੇ ਵਿੱਚ ਗੱਲ ਕਰਨ ਦੀ? ਤੁਸੀਂ ਇਹ ਹਿੰਮਤ ਰੱਖੋਗੇ ਕਿ ਤੁਸੀਂ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਵਿੱਚ ਪੈਸਟੀਸਾਈਡ ਦੀ ਜਿਹੜੀ ਵਰਤੋਂ ਹੋ ਰਹੀ ਹੈ, ਕੈਂਸਰ ਦਾ ਜਿਹੜਾ ਮੁੱਖ ਕਾਰਨ ਬਣ ਰਿਹਾ, ਉਹਦੇ ਬਾਰੇ ਗੱਲ ਕਰਨ ਦੀ, ਇਸ ਦੀ ਰੋਕਥਾਮ ਕਰਨ ਦੀ? ਔਰ ਤੁਸੀਂ ਇਹ ਹਿੰਮਤ ਰੱਖੋਗੇ ਕਿ ਤੁਸੀਂ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰੋਗੇ, ਪੰਜਾਬ ਦੀ ਜਨਤਾ ਦੀ ਗੱਲ ਕਰੋਗੇ? ਤੋ ਦੋਸਤੋ, ਅੱਜ ਦੇ ਐਪੀਸੋਡ ਨੂੰ ਜ਼ਿਆਦਾ ਲੰਬਾ ਨਾ ਖਿੱਚਦੇ ਹੋਏ ਅਸੀਂ ਇਹ ਉਮੀਦ ਰੱਖਦੇ ਹਾਂ ਕਿ ਭਾਰਤ ਦੇ ਵਿੱਚ ਜਿਸ ਦੀ ਵੀ ਸਰਕਾਰ ਬਣੇ, ਉਹ ਲੋਕਤਾਂਤਰਿਕ ਤਰੀਕੇ ਦੇ ਨਾਲ ਬਣੇ, ਬਿਨਾਂ ਕਿਸੇ ਖਰੀਦ ਫਰੋਖਤ ਦੇ ਬਣੇ, ਇਮਾਨਦਾਰੀ ਦੇ ਨਾਲ ਲੋਕ ਸੱਚੇ ਸੁੱਚੇ ਇਮਾਨਦਾਰ ਤੇ ਦੇਸ਼ ਪ੍ਰੇਮੀ ਜਿਹੜੇ ਲੀਡਰ ਨੇ, ਜਿਹੜੀਆਂ ਪਾਰਟੀਆਂ ਨੇ, ਉਹਨਾਂ ਦਾ ਸਾਥ ਦੇ ਕੇ ਰਲ ਕੇ ਸਰਕਾਰ ਬਣਾਉਣ। ਪ੍ਰਧਾਨ ਮੰਤਰੀ ਜੋ ਵੀ ਹੋਏ, ਉਹ ਭਾਰਤ ਦੀ ਗੱਲ ਕਰਦਾ ਹੋਏ, ਨਾ ਕਿ ਕਿਸੇ ਜਾਤ ਜਾਂ ਕਿਸੇ ਕੌਮ ਦੀ, ਕਿਉਂਕਿ ਸੈਕੂਲਰ ਦੇਸ਼ ਹੈ, ਲੋਕਤੰਤਰ ਦੇ ਵਿੱਚ ਅਸੀਂ ਰਹਿੰਦੇ ਹਾਂ ਤੇ ਇਸ ਕਰਕੇ ਲੋਕਤਾਂਤਰਿਕ ਤੌਰ ਤੇ ਹੀ ਜਿਹੜਾ ਪ੍ਰਧਾਨ ਮੰਤਰੀ ਚੁਣਿਆ ਜਾਣਾ ਚਾਹੀਦਾ। ਔਰ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਜਿਹੜੀਆਂ ਪਾਰਟੀਆਂ ਦੇ ਵੀ ਕੈਂਡੀਡੇਟ ਤੁਸੀਂ ਜਿੱਤੇ ਹੋ, ਤੁਸੀਂ ਆਪਣੇ ਏਰੀਏ ਦੀ ਗੱਲ ਕਰੋਗੇ, ਤੁਸੀਂ ਆਪਣੇ ਸੂਬੇ ਦੀ ਬਿਹਤਰੀ ਦੀ ਗੱਲ ਕਰੋਗੇ। ਔਰ ਇਹੀ ਉਮੀਦ ਰੱਖਦਾ ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਜਿਹੜੇ ਦੋਸਤ ਤੁਸੀਂ ਇਸ ਚੈਨਲ ਨੂੰ ਦੇਖਦੇ ਹੋ, ਪਿਆਰ ਦਿੰਦੇ ਹੋ, ਪਰਸਨਲੀ ਜਿਨ੍ਹਾਂ ਦੇ ਫੋਨ ਆਉਂਦੇ, ਕਮੈਂਟਸ ਕਰਦੇ ਹੋ, ਤੁਸੀਂ ਅਲੱਗ-ਅਲੱਗ ਜਿਹੜੇ ਟੌਪਿਕ ਮੈਨੂੰ ਭੇਜਦੇ ਹੋ, ਮੈਂ ਕੋਸ਼ਿਸ਼ ਕਰ ਰਿਹਾ ਕਿ ਹੌਲੀ-ਹੌਲੀ ਉਹ ਸਭ ਟੌਪਿਕਸ ਦੇ ਉੱਪਰ ਵੀਡੀਓ ਬਣਾਈਏ, ਪੰਜਾਬ ਦੇ ਅਸਲ ਜਿਹੜੇ ਮੁੱਦੇ ਨੇ ਉਹਨਾਂ ਨੂੰ ਚੱਕੀਏ, ਨਾ ਕਿ ਸਿਰਫ ਵਿਊਜ਼ ਲੈਣ ਲਈ ਹਵਾ ਦੀਆਂ ਗੱਲਾਂ ਕਰੀਏ। ਤੋ ਅੱਜ ਦਾ ਜਿਹੜਾ ਮੁੱਦਾ ਹੈ, ਉਹ ਸਰਕਾਰ ਕਿਹਨਾਂ ਦੀ ਹੋਣੀ ਚਾਹੀਦੀ ਹੈ, ਕੌਣ ਹੋਣੇ ਚਾਹੀਦੇ ਨੇ, ਕਿੱਦਾਂ ਦੇ ਲੋਕ ਹੋਣੇ ਚਾਹੀਦੇ ਨੇ, ਇਹ ਸਾਰਾ ਅਸੀਂ ਜਿਹੜਾ ਉਹ ਫਿਲਟਰ ਕੀਤਾ। ਤੋ ਅਸੀਂ ਪੰਜਾਬੀ ਹਾਂ, ਇਸ ਕਰਕੇ ਪੰਜਾਬ ਦੇ ਹਿੱਤ ਦੀ ਗੱਲ ਕਰਨ ਵਾਲੇ ਲੀਡਰ ਤੇ ਨੇਤਾ ਸਾਨੂੰ ਚਾਹੀਦੇ ਨੇ। ਪਾਰਟੀ ਕੋਈ ਵੀ ਹੋਏ, ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾਏਗਾ, ਪੰਜਾਬ ਦੀ ਪੰਜਾਬੀਅਤ ਨੂੰ ਲੈ ਕੇ ਜਾਏਗਾ ਔਰ ਪੰਜਾਬ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕਰਾਏਗਾ, ਪੰਜਾਬ ਉਹਨਾਂ ਦੇ ਨਾਲ ਚੱਲੇਗਾ। ਤੋ ਅੱਜ ਦੀ ਵੀਡੀਓ 'ਚ ਇੰਨਾ ਹੀ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਜੇ ਤੁਸੀਂ ਹੋਰ ਵੀ ਕਿਸੇ ਟੌਪਿਕ ਤੇ ਬਰੀਫਲੀ ਜਾਣਨਾ ਚਾਹੁੰਦੇ ਹੋ ਔਰ ਚਾਹੁੰਦੇ ਹੋ ਕਿ ਸਾਡਾ ਚੈਨਲ ਉਸ ਵੀਡੀਓ ਨੂੰ ਲੈ ਕੇ ਆਏ, ਤੇ ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹੇਗਾ। ਅਸੀਂ ਵੇਟ ਕਰ ਰਹੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਆਪਣੇ ਸੁਝਾਅ ਸਾਨੂੰ ਭੇਜੋ, ਤਾਂ ਜੋ ਆਪਣੇ ਚੈਨਲ ਨੂੰ ਅਸੀਂ ਇੰਪਰੂਵ ਵੀ ਕਰ ਸਕੀਏ ਔਰ ਪੰਜਾਬ ਦੀਆਂ, ਜਲੰਧਰ ਦੀਆਂ ਤੇ ਆਪਣੇ ਏਰੀਏ ਦੀਆਂ ਸਮੱਸਿਆਵਾਂ ਨੂੰ ਪਬਲਿਕਲੀ ਲੋਕਾਂ ਦੇ ਵਿੱਚ ਲੈ ਕੇ ਆਈਏ, ਤਾਂ ਜੋ ਉਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ। ਜੁੜੇ ਰਹਿਣ ਲਈ ਧੰਨਵਾਦ। ਜੈ ਹਿੰਦ।